ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Mausam Punjab Da YouTube channel ਤੇ ਤੁਹਾਡਾ ਸਵਾਗਤ ਹੈ ਦੋਸਤੋ। ਉਮੀਦ ਕਰਦੇ ਹਾਂ ਤੁਸੀਂ ਸਾਰੇ ਬਹੁਤ ਵਧੀਆ ਹੋਵੋਗੇ। ਲੈ ਕੇ ਹਾਜ਼ਰ ਹਾਂ ਪੰਜਾਬ ਦੇ ਮੌਸਮ ਸੰਬੰਧੀ ਇੱਕ ਹੋਰ ਨਵੀਂ ਵੀਡੀਓ, ਜਿਸ ਦੇ ਵਿੱਚ ਆਪਾਂ ਗੱਲ ਕਰਾਂਗੇ ਆਉਣ ਵਾਲੇ 24 ਘੰਟੇ ਦੇ ਪੰਜਾਬ ਦੇ ਮੌਸਮ ਦੀ ਤੇ ਅਗਲੇ 5 ਤੋਂ 10 ਦਿਨ ਪੰਜਾਬ ਦਾ ਮੌਸਮ ਕਿਸ ਤਰ੍ਹਾਂ ਦਾ ਰਹਿਣ ਵਾਲਾ, ਉਹਦੇ ਵਿੱਚ ਕੀ ਨਵੀਂ ਆ ਜਿਹੜੀ ਉਹ ਕਾਰਵਾਈ ਹੋ ਸਕਦੀ ਹੈ ਪੰਜਾਬ ਦੇ ਵਿੱਚ, ਜਿਹੜੇ ਸਿਸਟਮ ਬੰਗਾਲ ਦੀ ਖਾੜੀ ਦੇ ਵਿੱਚ ਬਣ ਰਹੇ ਆ ਉਹਨਾਂ ਦਾ ਪੰਜਾਬ ਦੇ ਭਾਗਾਂ ਤੇ ਕੀ ਅਸਰ ਹੋਊਗਾ, ਕਿੱਧਰਲੇ ਪਾਸੇ ਨੂੰ ਉਹ ਸਿਸਟਮ ਜਾਣਗੇ, ਜਿਹੜਾ ਵੈਸਟਰਨ ਡਿਸਟਰਬੈਂਸ ਆ ਕੀ ਉਹ ਪੰਜਾਬ ਤੇ ਕੋਈ ਅਸਰ ਕਰੂਗਾ ਜਾਂ ਨਹੀਂ ਕਰੂਗਾ, ਕਿੰਨੇ ਵੈਸਟਰਨ ਡਿਸਟਰਬੈਂਸ ਪੰਜਾਬ ਤੇ ਆ ਰਿਹਾ, ਉਹਦੇ ਬਾਰੇ ਸਾਰੀ ਜਾਣਕਾਰੀ ਇਸ ਵੀਡੀਓ ਦੇ ਵਿੱਚ ਦੇਵਾਂਗੇ। ਸ਼ੁਰੂ ਤੋਂ ਲੈ ਕੇ ਐਂਡ ਤੱਕ ਪੂਰੀ ਵੀਡੀਓ ਚੰਗੀ ਤਰ੍ਹਾਂ ਦੇਖਿਓ ਤਾਂ ਜੋ ਤੁਹਾਨੂੰ ਸਾਰਾ ਕੁਝ ਸਮਝ ਆ ਸਕੇ। ਜੇਕਰ ਆਪਾਂ ਗੱਲ ਕਰੀਏ ਪਿਛਲੇ 24 ਘੰਟੇ ਦੀ, ਪਿਛਲੇ 24 ਘੰਟੇ ਦੇ ਵਿੱਚ ਪੰਜਾਬ ਦੇ ਬਹੁਤ ਸਾਰੇ ਇਲਾਕਿਆਂ 'ਚੋਂ ਮੌਨਸੂਨ ਆ ਜਿਹੜਾ ਉਹ ਵਾਪਸ ਹੋ ਚੁੱਕਿਆ। ਹਰਿਆਣਾ, ਰਾਜਸਥਾਨ, ਗੁਜਰਾਤ ਦੇ ਭਾਗਾਂ 'ਚੋਂ ਵੀ ਕੁਝ ਹੋਰ ਭਾਗਾਂ 'ਚੋਂ ਵਾਪਸ ਹੋਇਆ ਤੇ ਬਾਕੀ ਜਿਹੜਾ ਜੰਮੂ ਕਸ਼ਮੀਰ, ਹਿਮਾਚਲ, ਉੱਤਰਾਖੰਡ ਤੇ ਉੱਤਰ ਪ੍ਰਦੇਸ਼, ਦਿੱਲੀ ਦੇ ਭਾਗਾਂ ਤੋਂ ਵੀ ਆ ਜਿਹੜੀ ਉਹ ਜਲਦੀ ਮੌਨਸੂਨ ਵਾਪਸ ਹੋਣ ਦੀ ਸੰਭਾਵਨਾ ਬਣ ਰਹੀ ਆ। ਜੇਕਰ ਆਪਾਂ ਗੱਲ ਕਰੀਏ ਸਿਸਟਮਾਂ ਦੀ, ਹਵਾਵਾਂ ਪੰਜਾਬ ਦੇ ਵਿੱਚ ਪੂਰੀਆਂ ਪੱਛਮ ਦੀਆਂ ਚੱਲ ਰਹੀਆਂ ਨੇ ਇਸ ਵਕਤ ਤੇ ਮੌਸਮ ਪੂਰੀ ਤਰ੍ਹਾਂ ਖੁਸ਼ਕ ਆ। ਕੋਈ ਵੀ ਸਿਸਟਮ ਪੰਜਾਬ ਨੂੰ ਪ੍ਰਭਾਵਿਤ ਕਰਨ ਵਾਲਾ ਇਸ ਵਕਤ ਨਹੀਂ ਹੈ। ਜੇਕਰ ਆਪਾਂ ਗੱਲ ਕਰੀਏ ਬਈ ਆਉਣ ਵਾਲੇ 24 ਘੰਟੇ ਦੇ ਮੌਸਮ ਦੀ, ਤਾਂ ਆਉਣ ਵਾਲੇ 24 ਘੰਟੇ ਦੇ ਵਿੱਚ ਪੰਜਾਬ ਦਾ ਮੌਸਮ ਆਮ ਤੌਰ ਤੇ ਖੁਸ਼ਕ ਰਹੂਗਾ। 24 ਤਰੀਕ ਤੋਂ ਲੈ ਕੇ 29 ਤਰੀਕ ਤੱਕ ਪੰਜਾਬ ਦਾ ਮੌਸਮ ਆ ਜਿਹੜਾ ਉਹ ਬਿਲਕੁਲ ਖੁਸ਼ਕ ਰਹੂਗਾ, ਪੱਛਮ ਦੀਆਂ ਹਵਾਵਾਂ ਚੱਲਣਗੀਆਂ। 29 ਤਰੀਕ ਨੂੰ ਪੂਰਬ ਦੀ ਹਵਾ ਜਿਹੜੀ ਉਹ ਕੁਝ ਵਾਪਸੀ ਕਰ ਸਕਦੀ ਆ। ਇਸ ਵਕਤ ਇੱਕ ਸਿਸਟਮ ਆ ਬੰਗਾਲ ਦੀ ਖਾੜੀ ਦੇ ਵਿੱਚ ਜਿਹੜਾ ਉਹ ਪੱਛਮੀ ਬੰਗਾਲ ਦੇ ਭਾਗਾਂ ਤੇ ਬਣਿਆ ਹੋਇਆ ਲੋ ਪ੍ਰੈਸ਼ਰ ਏਰੀਆ, ਜਿਹੜਾ ਕਿ ਬਿਹਾਰ, ਛੱਤੀਸਗੜ੍ਹ, ਪੱਛਮੀ ਬੰਗਾਲ, ਉੱਤਰ ਪ੍ਰਦੇਸ਼ ਦੇ ਪੂਰਬੀ ਭਾਗਾਂ ਨੂੰ ਕੁਝ ਪ੍ਰਭਾਵਿਤ ਕਰ ਸਕਦਾ। ਉਸ ਤੋਂ ਬਾਅਦ ਇੱਕ ਨਵਾਂ ਸਿਸਟਮ ਆ ਜਿਹੜਾ ਉਹ 25-26 ਤਰੀਕ ਨੂੰ ਬੰਗਾਲ ਦੀ ਖਾੜੀ ਦੇ ਵਿੱਚ ਬਣਨਾ, ਜਿਸ ਤਰ੍ਹਾਂ ਤੁਸੀਂ ਦੇਖ ਸਕਦੇ ਹੋ। ਇਹ ਜਿਹੜਾ ਸਿਸਟਮ ਆ ਇਹ ਬਹੁਤ ਸਟਰੋਂਗ ਆ ਔਰ ਇਹ ਡੀਪ ਡਿਪਰੈਸ਼ਨ ਬਣ ਸਕਦਾ ਔਰ ਹੋ ਸਕਦਾ 30% ਇਹਦੇ ਚਾਂਸ ਆ ਵੀ ਇਹ ਸਾਈਕਲੋਨ ਬਣ ਜੇ, ਤੂਫਾਨ ਬਣ ਜੇ, ਨਹੀਂ ਤਾਂ ਇਹਦੇ ਡੀਪ ਡਿਪਰੈਸ਼ਨ ਬਣਨ ਦੇ 100% ਚਾਂਸ, ਡਿਪਰੈਸ਼ਨ ਜਾਂ ਡੀਪ ਡਿਪਰੈਸ਼ਨ ਕੈਟਾਗਰੀ ਦਾ ਜਿਹੜਾ ਇਹ ਸਿਸਟਮ ਬਣ ਸਕਦਾ। ਤੇ ਇਹ ਤੁਸੀਂ ਦੇਖ ਸਕਦੇ ਹੋ ਬਾਕੀ ਸਾਰੇ ਉੱਤਰ ਤੋਂ ਲੈ ਕੇ ਮੱਧ ਭਾਰਤ ਤੱਕ ਪੱਛਮ ਹਵਾਵਾਂ ਚੱਲ ਰਹੀਆਂ ਤੇ ਇੱਧਰਲੇ ਪਾਸੇ ਪੂਰਬੀ ਹਵਾਵਾਂ ਘੁੰਮਣੀਆਂ ਸ਼ੁਰੂ ਹੋ ਗਈਆਂ। 27 ਤਰੀਕ ਨੂੰ ਇਹ ਉੜੀਸਾ ਦੇ ਤੱਟਾਂ ਦੇ ਨਾਲ ਟਕਰਾਉਂਦਾ ਹੋਇਆ ਅੱਗੇ ਮਹਾਰਾਸ਼ਟਰ ਦੇ ਭਾਗਾਂ ਵੱਲ ਨੂੰ ਅੱਗੇ ਵਧੂਗਾ ਤੇ ਮੱਧ ਪ੍ਰਦੇਸ਼ ਦੇ, ਤੇ ਉਸ ਤੋਂ ਬਾਅਦ ਇਹ 28-29 ਤਰੀਕ ਤੱਕ ਗੁਜਰਾਤ ਦੇ ਭਾਗਾਂ ਤੇ ਪਹੁੰਚ ਜਾਣਾ ਤੇ ਉੱਥੇ ਇਹਨੇ ਕਾਰਵਾਈਆਂ ਜਿਹੜੀਆਂ ਉਹ ਆਪਦੀਆਂ ਕਰਨੀਆਂ ਤੇ ਉਹਦੇ ਨਾਲ ਹਲਚਲ ਆ ਜਿਹੜੀ ਉਹ ਦਿੱਲੀ, ਪੰਜਾਬ ਤੱਕ ਪੂਰਬੀ ਹਵਾਵਾਂ ਦੀ ਹੋਊਗੀ। ਲੇਕਿਨ 29 ਤਰੀਕ ਤੱਕ ਪੰਜਾਬ ਦੇ ਵਿੱਚ ਪੱਛਮ ਦੀਆਂ ਹਵਾਵਾਂ ਦਾ ਜ਼ੋਰ ਆ ਜਿਹੜਾ ਉਹ ਰਹੂਗਾ। ਜਿਉਂ-ਜਿਉਂ ਜਿਹੜੀ 30 ਤਰੀਕ ਆ ਸਾਹਮਣੇ ਆਊਗੀ, 30 ਤਰੀਕ ਤੋਂ ਬਾਅਦ ਇੱਕ ਸਿਸਟਮ ਹੋਰ ਬੰਗਾਲ ਦੀ ਖਾੜੀ ਦੇ ਵਿੱਚ ਬਣ ਜਾਣਾ 30 ਤਰੀਕ ਨੂੰ। ਇਹ ਜਿਹੜਾ ਸਿਸਟਮ ਆ ਪਹਿਲਾਂ ਇਹ ਗੁਜਰਾਤ ਦੇ ਭਾਗਾਂ ਤੱਕ ਪਹੁੰਚ ਕੇ ਹੋ ਸਕਦਾ ਇਹ ਆਪਣੇ ਅਰਬ ਸਾਗਰ ਵੱਲ ਨੂੰ ਨਿਕਲ ਜੇ, ਜਾਂ ਕਈ ਮਾਡਲ ਇਹ ਵੀ ਦਰਸਾ ਰਹੇ ਆ ਬਈ ਹੋ ਸਕਦਾ ਇਹ ਗੁਜਰਾਤ ਦੇ ਭਾਗਾਂ ਤੋਂ, ਰਾਜਸਥਾਨ ਦੇ ਭਾਗਾਂ ਤੋਂ ਹੁੰਦਾ ਹੋਇਆ ਹਰਿਆਣੇ ਵਿੱਚ ਹੀ ਉੱਤਰਾਖੰਡ ਨੂੰ ਨਿਕਲ ਜੇ। ਇਹਦੇ ਬਾਰੇ ਆਉਣ ਵਾਲੇ ਦਿਨਾਂ ਦੇ ਵਿੱਚ ਪੂਰੀ ਤਰ੍ਹਾਂ ਪਿਕਚਰ ਕਲੀਅਰ ਹੋਊਗੀ। ਹਾਲੇ ਇਹਦੇ ਬਾਰੇ ਕੁਛ ਨਹੀਂ ਕਿਹਾ ਜਾ ਸਕਦਾ। ਜਿੰਨੀ ਵੀ ਆਪਾਂ ਪਿਛਲੀ ਹਿਸਟਰੀ ਚੱਕ ਕੇ ਦੇਖ ਲਈਏ, ਜਿਹੜੇ ਸਿਸਟਮ ਇਹਨਾਂ ਦਿਨਾਂ ਦੇ ਵਿੱਚ ਆਏ ਆ, ਸਤੰਬਰ ਦੇ ਐਂਡ ਦੇ ਵਿੱਚ, ਅਕਤੂਬਰ ਦੇ ਪਹਿਲੇ ਹਫ਼ਤੇ ਦੇ ਕੋਲ, ਉਹ ਕਈ ਵਾਰ ਗੁਜਰਾਤ ਤੋਂ ਹੀ ਮੁੜ ਜਾਂਦੇ ਆ ਔਰ ਮੁੜ ਕੇ ਰਾਜਸਥਾਨ ਤੋਂ ਹੁੰਦੇ ਹੋਏ ਹਰਿਆਣੇ ਵਿੱਚ ਹੀ ਉੱਤਰਾਖੰਡ ਨੂੰ ਜਾਂਦੇ ਆ। ਉਹਦੇ ਬਾਰੇ ਜੋ ਅਪਡੇਟ ਆਊਗੀ ਦੱਸਾਂਗੇ। ਉਸ ਤੋਂ ਬਾਅਦ 1-2 ਤਰੀਕ ਨੂੰ ਇੱਕ ਹੋਰ ਨਵਾਂ ਸਿਸਟਮ ਆ ਜਿਹੜਾ ਉਹ ਬਣ ਜਾਣਾ। ਜੇਕਰ ਉਹ ਗੱਲ ਕਰੀਏ, ਪੂਰਾ ਸਟਰੋਂਗ ਸਿਸਟਮ ਆ ਜਿਹੜਾ ਉਹ 3 ਤਰੀਕ ਦੇ ਲਾਗੇ ਸਾਗੇ ਬਣ ਜਾਣਾ ਤੇ ਉਸ ਤੋਂ ਬਾਅਦ ਉਹਦਾ ਦਾਇਰਾ ਕਾਫੀ ਵੱਡਾ, ਇਹ ਉੱਪਰ ਦੀ ਥੋੜ੍ਹਾ ਘੁੰਮਦਾ ਹੋਇਆ ਆਪਣੇ ਪੱਛਮੀ ਬੰਗਾਲ ਤੇ ਉੜੀਸਾ ਦੇ ਭਾਗਾਂ ਤੋਂ ਹੁੰਦਾ ਹੋਇਆ ਇਹ ਮੱਧ ਭਾਰਤ ਦੇ ਵਿੱਚ ਪਹੁੰਚੂਗਾ। ਇਹਦੇ ਨਾਲ ਦੇਖੋ ਤੁਸੀਂ, ਇਹਦੇ ਨਾਲ ਦਾਇਰਾ ਜਿਹੜਾ ਉਹ ਹਵਾਵਾਂ ਦਾ ਵੱਧ ਜਾਣਾ। 29, 30, 1 ਤਰੀਕ ਨੂੰ ਪੰਜਾਬ ਦੇ ਕੁਛ ਕੁ ਭਾਗਾਂ ਦੇ ਵਿੱਚ ਗਰਜ ਚਮਕ ਵਾਲੇ ਬੱਦਲ ਬਣ ਕੇ ਕਿਤੇ ਕਿਤੇ ਹਲਕੀ ਦਰਮਿਆਨੀ ਵਰਖਾ ਜਿਹੜੀ ਉਹ ਹੋ ਸਕਦੀ ਆ। ਉਹ ਪੂਰਬੀ ਪੰਜਾਬ ਦੇ ਭਾਗ ਹੋ ਸਕਦੇ ਆ, ਲੁਧਿਆਣਾ, ਮਲੇਰਕੋਟਲਾ, ਸੰਗਰੂਰ, ਫਤਿਹਗੜ੍ਹ ਸਾਹਿਬ, ਇਹ ਜਿਹੜੇ ਇਲਾਕੇ ਆ, ਇਹਨਾਂ ਇਲਾਕਿਆਂ ਦੇ ਵਿੱਚ ਕੁਝ ਗਰਜ ਚਮਕ ਵਾਲੇ ਬੱਦਲ ਬਣ ਕੇ ਵਰਖਾ ਦੇ ਸਕਦੇ ਆ। ਗੁਰਦਾਸਪੁਰ, ਪਠਾਨਕੋਟ 'ਚ ਵੀ ਵਰਖਾ ਜਿਹੜੀ ਉਹ ਹਲਕੀ ਫੁਲਕੀ ਹੋ ਸਕਦੀ ਆ। ਉਸ ਤੋਂ ਬਾਅਦ ਜਦੋਂ ਇਹ ਸਿਸਟਮ ਦੂਸਰੇ ਵੱਲ ਆਊਗਾ, ਇਹ ਵੀ ਡੀਪ ਡਿਪਰੈਸ਼ਨ ਬਣੂਗਾ, ਲੇਕਿਨ ਇਹ ਕਾਫੀ ਸਟਰੋਂਗ ਆ। ਮੱਧ ਪ੍ਰਦੇਸ਼ ਦੇ ਭਾਗਾਂ ਤੋਂ ਦੀ ਹੁੰਦਾ ਹੋਇਆ ਇਹ ਰਾਜਸਥਾਨ ਦੇ ਭਾਗਾਂ ਵੱਲ ਵਧੂਗਾ ਤੇ ਰਾਜਸਥਾਨ ਦੇ ਭਾਗਾਂ ਵੱਲ ਜਿਵੇਂ ਜਿਵੇਂ ਇਹ ਵਧੂਗਾ 5-6 ਤਰੀਕ ਨੂੰ, ਤਾਂ ਉਸ ਟਾਈਮ ਤੇ ਬੱਦਲਾਂ ਦੀ ਜਿਹੜੀ ਆਵਾਜਾਈ ਆ ਤੁਸੀਂ ਦੇਖ ਸਕਦੇ ਹੋ, ਉਹ ਪੰਜਾਬ, ਹਰਿਆਣਾ, ਦਿੱਲੀ, ਉੱਤਰਾਖੰਡ, ਮੱਧ ਪ੍ਰਦੇਸ਼, ਹਿਮਾਚਲ ਪ੍ਰਦੇਸ਼, ਜੰਮੂ ਕਸ਼ਮੀਰ, ਇੱਥੋਂ ਤੱਕ ਜਿਹੜੀ ਇਹ ਬੱਦਲਾਂ ਦੀ ਆਵਾਜਾਈ ਆ ਤੁਸੀਂ ਦੇਖ ਸਕਦੇ ਹੋ ਵੱਧ ਜਾਣੀ ਆ। ਤੇ ਪੂਰਾ ਪੱਛਮੀ ਗੁਜਰਾਤ ਤੋਂ ਲੈ ਕੇ ਰਾਜਸਥਾਨ, ਪੂਰਾ ਮੱਧ ਪ੍ਰਦੇਸ਼ ਤੇ ਪੰਜਾਬ, ਹਰਿਆਣਾ, ਦਿੱਲੀ, ਜੰਮੂ ਕਸ਼ਮੀਰ, ਉੱਤਰਾਖੰਡ ਤੇ ਉੱਤਰ ਪ੍ਰਦੇਸ਼, ਇਹ ਸਾਰੇ ਭਾਗਾਂ ਦੇ ਵਿੱਚ ਬੱਦਲ ਆ ਜਿਹੜੇ ਉਹ ਵੱਡੇ ਲੈਵਲ ਤੇ ਛਾ ਸਕਦੇ ਆ ਤੇ ਗਰਜ ਚਮਕ ਦੇ ਨਾਲ ਹਲਕੀ ਤੋਂ ਦਰਮਿਆਨੀ ਵਰਖਾ ਜਿਹੜੀ ਉਹ ਦੇ ਸਕਦੇ ਆ। ਜੇਕਰ ਵਰਖਾ ਦੇ ਵਿੱਚ ਵਾਧਾ ਹੋਣਾ ਤਾਂ ਉਹ ਆਉਣ ਵਾਲੇ ਦਿਨਾਂ ਦੇ ਵਿੱਚ ਪਿਕਚਰ ਪੂਰੀ ਤਰ੍ਹਾਂ ਕਲੀਅਰ ਹੋ ਜਾਣੀ ਆ। ਹਾਲੇ ਤੱਕ ਇਹ ਪਿਕਚਰ ਦਿਖ ਰਹੀ ਆ ਵੀ ਵਰਖਾ ਜਿਹੜੀ ਉਹ ਪੰਜਾਬ ਦੇ ਵਿੱਚ 5-6 ਤਰੀਕ ਦੇ ਨੇੜੇ ਤੇੜੇ ਹੋਣ ਦੀ ਸੰਭਾਵਨਾ ਜਿਹੜੀ ਉਹ ਬਣ ਰਹੀ ਆ ਦੂਸਰੇ ਸਿਸਟਮ ਕਰਕੇ। ਪਹਿਲੇ ਕਰਕੇ ਚਾਂਸ ਘੱਟ ਆ, ਦੂਸਰੇ ਕਰਕੇ ਚਾਂਸ ਆ ਜਿਹੜੇ ਉਹ ਜ਼ਿਆਦਾ ਬਣ ਰਹੇ ਆ। ਵੈਸਟਰਨ ਡਿਸਟਰਬੈਂਸ ਵੀ 1-2 ਅਕਤੂਬਰ ਦੇ ਨੇੜੇ ਤੇੜੇ ਆਉਣਾ, 30, 1, 2 ਇਹਨਾਂ ਦੇ ਹੋ ਸਕਦਾ ਪਹਿਲੇ ਸਿਸਟਮ ਦੇ ਨਾਲ ਉਹ ਥੋੜ੍ਹਾ ਬਹੁਤਾ ਅਟਰੈਕਸ਼ਨ ਕਰਕੇ ਕੁਝ ਗਤੀਵਿਧੀਆਂ ਪੰਜਾਬ ਦੇ ਵਿੱਚ ਉਸ ਟਾਈਮ ਵੀ ਦੇਵੇ, ਲੇਕਿਨ 5-6 ਤਰੀਕ ਨੂੰ ਵੀ ਬਣਦਾ। ਉਸ ਤੋਂ ਬਾਅਦ 9-10 ਤਰੀਕ ਨੂੰ ਇੱਕ ਹੋਰ ਵੈਸਟਰਨ ਡਿਸਟਰਬੈਂਸ ਆਉਣਾ, ਉਹਦੇ ਬਾਰੇ ਜਿਹੜੀ ਵੀ ਅਪਡੇਟ ਹੋਈ ਉਹ ਵੀ ਆਪਾਂ ਤੁਹਾਨੂੰ ਦੱਸਾਂਗੇ। ਹੁਣ ਆਪਾਂ ਥੋੜ੍ਹੀ ਜਿਹੀ ਪਿਕਚਰ ਕਲੀਅਰ ਕਰਦੇ ਹਾਂ ਵੀ ਵਰਖਾ ਆਉਣ ਵਾਲੇ 5 ਤੋਂ 10 ਦਿਨ ਕਿੱਥੇ ਹੋ ਸਕਦੀ ਆ। ਇਹ 24 ਤਰੀਕ ਦੀ ਤਾਂ ਪੰਜਾਬ ਦਾ ਮੌਸਮ ਪੂਰੀ ਤਰ੍ਹਾਂ ਖੁਸ਼ਕ ਆ, ਲੇਕਿਨ ਜਿਹੜੇ ਸਮੁੰਦਰ ਦੇ ਨਾਲ ਲੱਗਦੇ ਇਲਾਕੇ ਆ ਉਹਨਾਂ 'ਚ ਵਰਖਾ ਹੋ ਸਕਦੀ ਆ। 25 ਨੂੰ ਵੀ ਇਸੇ ਤਰ੍ਹਾਂ, 26 ਨੂੰ ਵੀ, 27 ਨੂੰ ਵੀ, 28 ਨੂੰ ਵੀ ਮੌਸਮ ਆਮ ਤੌਰ ਤੇ ਖੁਸ਼ਕ ਆ। 29 ਤਰੀਕ ਨੂੰ ਹਲਕੀ ਫੁਲਕੀ ਜਿਹੜੀ ਬੱਦਲਬਾਈ ਆ ਉਹ ਪੰਜਾਬ ਦੇ ਵਿੱਚ ਹੁੰਦੀ ਦਿਖ ਰਹੀ ਆ, ਕੁਝ ਪੂਰਬੀ ਤੇ ਉੱਤਰੀ ਇਲਾਕਿਆਂ ਦੇ ਵਿੱਚ। 30 ਤਰੀਕ ਨੂੰ ਜਿਹੜਾ ਮੌਸਮ ਆ ਉਹ ਜ਼ਿਆਦਾ ਕਰਵਟ ਲੈਂਦਾ ਹੋਇਆ ਨਹੀਂ ਨਜ਼ਰ ਆ ਰਿਹਾ, ਲੇਕਿਨ ਰਾਜਸਥਾਨ ਦੇ ਦੱਖਣੀ ਭਾਗ, ਗੁਜਰਾਤ, ਮੱਧ ਪ੍ਰਦੇਸ਼ 'ਚ ਵਰਖਾ ਹੋਣ ਦੀ ਸੰਭਾਵਨਾ। 1 ਤਰੀਕ ਨੂੰ ਵੀ ਕੋਈ ਜ਼ਿਆਦਾ ਵਰਖਾ ਦੀ ਗਤੀਵਿਧੀਆਂ ਹੈ ਨਹੀਂ। 2 ਤਰੀਕ ਨੂੰ ਫੇਰ ਹਲਚਲ ਆ ਜਿਹੜੀ ਵੱਧਦੀ ਆ, ਹੋ ਸਕਦਾ ਵੈਸਟਰਨ ਡਿਸਟਰਬੈਂਸ ਇੱਕ ਦੀ ਬਜਾਏ 2 ਅਕਤੂਬਰ ਨੂੰ ਆਵੇ ਤਾਂ ਹੋ ਸਕਦਾ ਵੀ ਪੰਜਾਬ, ਰਾਜਸਥਾਨ ਤੋਂ ਹੀ ਦੇ ਸਕਦੇ ਹੋ, ਹਿਮਾਚਲ, ਉੱਤਰਾਖੰਡ, ਇਹਨਾਂ ਭਾਗਾਂ ਦੇ ਵਿੱਚ ਬੱਦਲਾਂ ਦੀ ਹਲਚਲ ਆ ਜਿਹੜੀ ਵੱਧ ਰਹੀ ਆ। ਹੋ ਸਕਦਾ ਗਰਜ ਚਮਕ ਨਾਲ ਕੁਝ ਇਲਾਕਿਆਂ 'ਚ ਵਰਖਾ ਹੋਵੇ। 3 ਤਰੀਕ ਨੂੰ ਵੀ ਇਸੇ ਤਰ੍ਹਾਂ ਮੌਸਮ ਆ। 4 ਤਰੀਕ ਨੂੰ ਵੀ ਜਿਹੜਾ ਬੱਦਲਬਾਈ ਆ ਪੰਜਾਬ ਤੇ ਪੰਜਾਬ ਦੇ ਨਾਲ ਲੱਗਦੇ ਇਲਾਕਿਆਂ ਦੇ ਵਿੱਚ ਦਿਸ ਰਹੀ ਹੈ ਇਸ ਮਾਡਲ ਦੇ ਅਕੋਰਡਿੰਗ। ਜਿਵੇਂ ਮੈਂ ਤੁਹਾਨੂੰ ਦੱਸਿਆ ਵੀ 5 ਤੇ 6 ਤਰੀਕ ਇਹ ਜਿਹੜੇ 2 ਦਿਨ ਆ, ਇਹਨਾਂ ਭਾਗਾਂ ਦੇ ਵਿੱਚ ਬੱਦਲਬਾਈ ਕੁਝ ਸੰਘਣੀ ਹੁੰਦੀ ਹੋਈ ਦਿਖ ਰਹੀ ਆ। ਪੰਜਾਬ, ਜੰਮੂ, ਹਿਮਾਚਲ ਪ੍ਰਦੇਸ਼, ਹਰਿਆਣਾ ਤੇ ਰਾਜਸਥਾਨ ਦੇ ਬਹੁਤੇ ਭਾਗਾਂ 'ਚ ਹੋ ਸਕਦਾ ਉਦੋਂ ਵਰਖਾ ਜਿਹੜੀ ਉਹ ਜ਼ਬਰਦਸਤ ਹੋਵੇ, ਹੋ ਸਕਦਾ ਵਰਖਾ ਜਿਹੜੀ ਉਹ ਘੱਟ ਲੈਵਲ ਦੀ ਹੋਵੇ। ਇਹਦੇ ਬਾਰੇ ਜੋ ਵੀ ਅਪਡੇਟ ਹੋਊਗੀ ਉਹ ਆਪਾਂ ਆਉਣ ਵਾਲੇ ਸਮੇਂ ਦੇ ਵਿੱਚ ਦੇਵਾਂਗੇ। ਵੀਡੀਓ ਵਧੀਆ ਲੱਗੀ ਤਾਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਕਰਿਓ, ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰਿਓ ਗਰੁੱਪਾਂ ਦੇ ਵਿੱਚ, ਤਾਂ ਜੋ ਲੋਕਾਂ ਨੂੰ ਸਹੀ ਜਾਣਕਾਰੀ ਮਿਲ ਸਕੇ, ਤੇ ਸਾਡੇ YouTube channel ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਸਤਿ ਸ੍ਰੀ ਅਕਾਲ ਜੀ।